ਇਹ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਵੇਖ ਲਿਓ ਕਿ ਕਿਵੇਂ ਇੱਕ ਮੂੰਹ ਦੇ ਉੱਤੇ ਨੀਲੇ ਰੰਗ ਦਾ ਪਰਨਾ ਬੰਨ੍ਹ ਕੇ, ਆਪਣਾ ਮੂੰਹ ਢੱਕ ਕੇ ਮੁੰਡਾ ਆਉਂਦਾ ਹੈ। ਪਹਿਲਾਂ ਤਾਂ ਦੁਕਾਨ ਦੇ ਕਾਊਂਟਰ ਦੇ ਉੱਤੇ 50 ਰੁਪਏ ਦਾ ਨੋਟ ਰੱਖ ਕੇ ਬਾਹਰ ਚਲਿਆ ਜਾਂਦਾ ਹੈ ਤੇ ਫਿਰ ਆਪਣੇ ਸਾਥੀਆਂ ਨੂੰ ਅੰਦਰ ਬੁਲਾ ਲੈਂਦਾ ਹੈ। ਇਸ ਤੋਂ ਬਾਅਦ ਜੋ ਕਾਂਡ ਇਹਨਾਂ ਦੇ ਵੱਲੋਂ ਕੀਤਾ ਜਾਂਦਾ, ਉਹ ਸੁਣ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਤੇ ਤੁਸੀਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਮੁੰਡਿਆਂ ਦਾ ਪਤਾ ਲੱਗ ਸਕੇ, ਕਿਉਂਕਿ ਇਹ ਕੋਈ ਆਮ ਮੁੰਡੇ ਨਹੀਂ, ਇਹਨਾਂ ਦੇ ਵੱਲੋਂ ਜੋ ਹੈ ਵੱਡਾ ਕਾਂਡ ਕੀਤਾ ਗਿਆ ਹੈ। ਪਰ ਦਾਦ ਦੇਣੀ ਪਵੇਗੀ ਇਸ ਦੁਕਾਨਦਾਰ ਦੀ ਦਲੇਰੀ ਦੀ, ਜਿਸਨੇ ਕਿ ਮੌਕਾ ਰਹਿੰਦੇ ਹੋਏ ਜੋ ਹੈ ਇਹਨਾਂ ਲੁਟੇਰਿਆਂ ਦਾ ਸਾਹਮਣਾ ਕੀਤਾ ਤੇ ਫਿਰ ਇਹਨਾਂ ਲੁਟੇਰਿਆਂ ਨੂੰ ਭਾਜੜਾਂ ਪਾ ਦਿੱਤੀਆਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਮੂੰਹ ਦੇ ਉੱਤੇ ਨੀਲੇ ਰੰਗ ਦੇ ਪਰਨੇ ਨਾਲ ਮੂੰਹ ਢੱਕਿਆ ਹੋਇਆ ਲੜਕਾ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ, ਜੇਬ ਦੇ ਵਿੱਚੋਂ 50 ਰੁਪਏ ਦਾ ਨੋਟ ਕੱਢ ਦਿੰਦਾ ਹੈ, ਕਾਊਂਟਰ ਦੇ ਉੱਤੇ ਰੱਖ ਦਿੰਦਾ ਹੈ ਤੇ ਫਿਰ ਦੁਕਾਨ ਤੋਂ ਬਾਹਰ ਚਲਿਆ ਜਾਂਦਾ ਹੈ। ਇੰਨੇ ਨੂੰ ਆਪਣੇ ਬਾਕੀ ਸਾਥੀਆਂ ਨੂੰ ਬੁਲਾ ਕੇ ਅੰਦਰ ਲਿਆਉਂਦਾ ਹੈ ਤੇ ਇੱਕ ਸਾਥੀ ਉਹਨਾਂ ਦਾ ਜੋ ਲੇਜ਼ ਕੁਰਕੁਰੇ ਦੇ ਪੈਕੇਟ ਪਏ ਹੁੰਦੇ ਨੇ, ਉਹਨਾਂ ਨੂੰ ਹੱਥ ਪਾ ਲੈਂਦਾ ਹੈ ਤੇ ਬਾਕੀ ਜਿਨ੍ਹਾਂ ਦੇ ਹੱਥ ਦੇ ਵਿੱਚ ਹਥਿਆਰ ਵੀ ਦੱਸੇ ਜਾ ਰਹੇ ਸਨ, ਉਹਨਾਂ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੁਕਾਨ ਦੇ ਅੰਦਰ ਹੀ ਜੋ ਹੈ ਇਹ ਜਦੋਜਹਿਦ ਹੁੰਦੀ ਹੈ। ਇਸ ਦਰਮਿਆਨ ਇਹਨਾਂ ਲੁਟੇਰਿਆਂ ਦੇ ਵੱਲੋਂ ਦੁਕਾਨ ਦਾ ਸ਼ਟਰ ਵੀ ਬੰਦ ਕਰ ਦਿੱਤਾ ਜਾਂਦਾ ਹੈ, ਪਰ ਇਸ ਦੁਕਾਨਦਾਰ ਦੀ ਦਲੇਰੀ ਦੇ ਨਾਲ ਇਹਨਾਂ ਦੇ ਵੱਲੋਂ ਦੁਕਾਨਦਾਰ ਨੇ ਜੋ ਹੈ ਆਪਣੀ ਦੁਕਾਨ ਦਾ ਸ਼ਟਰ ਕੜੀ ਮੁਸ਼ੱਕਤ ਤੋਂ ਬਾਅਦ ਖੋਲ੍ਹਿਆ ਤੇ ਫਿਰ ਇਹ ਲੁਟੇਰੇ ਭੱਜ ਜਾਂਦੇ ਨੇ। ਜਿੱਥੇ ਹੱਥੋਂ ਪਾਈ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਦੂਜੇ ਪਾਸੇ ਇੱਕ ਲੁਟੇਰਾ ਜਿਹੜਾ ਹੈ ਫਟਾਫਟ ਕਾਊਂਟਰ ਦੇ ਦੂਜੇ ਪਾਸੇ ਚਲਾ ਜਾਂਦਾ ਹੈ ਤੇ ਉਸ ਦੇ ਵੱਲੋਂ ਜੋ ਹੈ ਜੋ ਕੈਸ਼ ਪਿਆ ਹੁੰਦਾ ਉਹ ਕੱਢ ਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਕਿੰਨੇ ਦੀ ਲੁੱਟ ਹੋਈ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਇੱਥੋਂ ਤੱਕ ਕਿ ਇਹ ਲੁਟੇਰੇ ਜਿਹੜੇ ਹੈ ਦੁਕਾਨਦਾਰ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕਰਕੇ ਚਲੇ ਜਾਂਦੇ ਨੇ ਤੇ ਹੋਰ ਸਮਾਨ ਵੀ ਲੈ ਕੇ ਫਰਾਰ ਹੋ ਜਾਂਦੇ ਨੇ। ਇਹ ਕੋਈ ਘਟਨਾ ਕਿਤੇ ਯੂਪੀ ਬਿਹਾਰ ਦੀ ਨਹੀਂ, ਬਲਕਿ ਪੰਜਾਬ ਤੋਂ ਸਾਹਮਣੇ ਆਈ ਹੈ ਤੇ ਮੌਕੇ ਦੀ ਇਹ ਵੀਡੀਓ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਖਿਰਕਾਰ ਪੰਜਾਬ ਦੇ ਵਿੱਚ ਇਹ ਕੀ ਕੁਝ ਹੋ ਰਿਹਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਇਹਨਾਂ ਲੁਟੇਰਿਆਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਿਆ।
ਮੈਨੂੰ ਕਹਿੰਦਾ ਸੱਦ ਲਿਆ ਹੈ। ਸੱਦ ਹੋ ਜਾਂਦੇ ਇੱਦਾਂ ਵੀ ਫਲਾਨੀ ਜਗ੍ਹਾ ਨੂੰ ਆ ਜਾ, ਤੇਰਾ ਬੰਦਾ ਇੱਦਾਂ ਇੱਦਾਂ ਹੋ ਗਿਆ, ਉਹਦੇ ਫਰਾਡ ਹੋ ਜਾਂਦਾ ਉਹ। ਮੈਂ ਕਿਹਾ ਤੂੰ ਯਾਰ ਜਿਹਦੇ ਸੱਟ ਲੱਗੀ ਉਹਦਾ ਨਾਂ ਤਾਂ ਦੱਸ ਵੀ ਕਿਹਦੇ ਸੱਟ ਲੱਗੀ ਹੈ ਨਾ। ਉਹ ਬਸ ਤੂੰ ਦੁਕਾਨ ਤੋਂ ਆ ਜਾ ਤੂੰ। ਮੈਂ ਕਿਹਾ ਯਾਰ ਇੱਦਾਂ ਮੈਂ ਕਿੱਥੇ ਨੂੰ ਆ ਜਾਵਾਂ, ਆ ਜਾਵਾਂ, ਤੂੰ ਮੈਨੂੰ ਦੱਸ ਤਾਂ ਦੇ ਕਿ ਹਾਂ ਨਾ ਕਿ ਆਪਣਾ ਜ਼ਿਆਦਾ ਹੀ ਹੈ, ਤਕੜੀ ਹੈ ਨਾ ਪੂਰੀ।
ਲੱਤ ਫਸਾਤੀ ਬੈਠ ਨਾ, ਲੱਤ ਫਸਾਤੀ ਆ। ਬਾਹਰ ਨਿਕਲ ਗਿਆ ਜ਼ੋਰ ਨਾਲ ਰੌਲਾ ਪਾਤਾ, ਰੌਲਾ ਪਾਤਾ ਨਾਲੇ। ਆਉਣਾ ਸੀ।